ਹਾਂਜੀ, ਆਹ ਵਾਲਾ ਸੂਟ ਰੈਡੀ ਹੋ ਗਿਆ। ਮਾਰਨਿੰਗ ਦੀ ਲੱਗੀ ਹੋਈ ਆ ਮੈਂ ਸਿਲਾਈ ਦਾ ਕਰਨ, ਤਕਰੀਬਨ ਹੁਣ 1:30 ਵੱਜ ਗਏ ਤੇ ਸੂਟ ਬਿਲਕੁਲ ਆਪਣਾ ਕੰਪਲੀਟ ਆ। ਤੇ ਆਹ ਦੇਖੋ, ਜਿਹੜੀ ਮੈਂ ਤੁਹਾਨੂੰ ਲੈਸ ਦਿਖਾਈ ਸੀ ਨਾ ਵੀ ਲੈਸ ਲੈ ਕੇ ਆਉਣੀ ਆ ਵੀ ਲੈਂਥ ਘੱਟਦੀ ਆ, ਆਹ ਦੇਖੋ, ਆਹ ਵਾਲੀ ਜਿਹੜੀ ਲੈਸ ਆਪਾਂ ਨੇ ਲਗਾਈ ਹੈਗੀ। ਤੇ ਵੈਸੇ ਫੋਨ ਦੇ ਵਿੱਚ ਥੋੜਾ ਮੋਟਾ ਫਰਕ ਆ ਰਿਹਾ ਹੋਣਾ ਬਸ, ਜੇ ਆਪਾਂ ਵੈਸੇ ਦੇਖੀਏ ਤਾਂ ਬਿਲਕੁਲ ਵੀ ਨਹੀਂ ਹੈਗਾ, ਇੰਨਾ ਫਰਕ ਨਹੀਂ ਆ ਰਿਹਾ ਹੈਗਾ। ਬਿਲਕੁਲ ਇਹ ਨਾਲ ਮਿਲ ਕੇ ਇਹਦੇ ਹੈਗੇ ਵਰਕ ਵਾਂਗੂ ਹੀ ਲੱਗਦੀ ਆ। ਸੂਟ ਰੈਡੀ ਆ, ਬਸ ਮੈਂ ਇਕੱਲੀ ਇਹਤੇ ਪ੍ਰੈਸ ਲੱਗੀ ਹੋਈ ਆ ਕਰਨ ਹਲਕੀ ਜਿਹੀ, ਕਿਉਂਕਿ ਔਰਗੈਂਜਾ ਦਾ ਸੂਟ ਆ ਇਹ ਜ਼ਿਆਦਾ, ਤਾਂ ਇੰਨੀ ਲੋੜ ਹੈ ਨਹੀਂ, ਤਾਂ ਮਾੜੀ ਜਿਹੀ ਪ੍ਰੈਸ ਦੇ ਨਾਲ ਜਿਹੜਾ ਸੂਟ ਆ ਸੈੱਟ ਹੋ ਜਾਂਦਾ। ਅੱਜ ਨਾ ਮੈਂ ਕੋਈ ਖਾਸ ਕੰਮ ਨਹੀਂ ਕੀਤੇ ਹੈਗੇ, ਬਸ ਕੱਪੜੇ ਅੱਧ ਵਿਚਾਲਾ ਜਿਹਾ ਹੋਇਆ ਪਿਆ, ਕੁਛ ਤਾਂ ਮੈਂ ਧੋਤੇ ਸੀਗੇ। ਤੇ ਸ਼ਰਟ ਤਾਂ ਜੀ ਮੈਂ ਰਾਤ ਨੂੰ ਬਣਾ ਕੇ ਪੈ ਗਈ ਸੀਗੀ, ਰਾਤ ਮੈਨੂੰ ਹੋ ਗਏ ਸੀਗੇ 11 ਵੱਜ ਗਏ ਸੀਗੇ। ਸ਼ਰਟ ਹੁਣ ਬਸ ਤਰਪਾਈ ਹੋ ਕੇ ਆਈ ਆ, ਗਿੱਲੇ ਕੱਢਤੀ ਸੀ ਉਹਨਾਂ ਨੇ। ਤੇ ਹੁਣ ਇੰਟਰਲੋਕ ਵਗੈਰਾ ਕੀਤੇ ਤੇ ਦੋ ਸੂਟ ਮੈਂ ਹੋਰ ਲੱਗੀ ਹੋਈ ਸੀ ਇੰਟਰਲੋਕ ਕਰਨੇ ਨੇ, ਇਹ ਵੀ ਆਪਾਂ ਨੇ ਦੇਣੇ ਸੀਗੇ ਸਾਰੇ। ਇੱਕ ਨਾ ਜੀ ਮੈਂ ਤੁਹਾਨੂੰ ਇੱਕ ਦੱਸਦੀ ਹਾਂ ਤਰੀਕਾ, ਜਿਵੇਂ ਨਾ ਆਪਾਂ ਆਹ ਵਾਲੀ ਆਪਣੀ ਫਿਟਿੰਗ ਵਾਲੀ ਇੱਥੋਂ ਸਿਲਾਈ ਆ ਹਨਾ, ਕਈ ਵਾਰ ਇੱਥੇ ਆਪਣੇ ਬਲ ਜੇ ਪੈਣ ਲੱਗ ਜਾਂਦੇ ਨੇ, ਤਾਂ ਜਿਵੇਂ ਆਪਾਂ ਇੰਟਰਲੋਕ ਕਰਦੇ ਨੇ ਤੇ ਇੱਥੋਂ ਖਿੱਚ ਜਿਹੀ ਪੈਣ ਲੱਗ ਜਾਂਦੀ ਆ। ਤਾਂ ਤੁਸੀਂ ਦੇਖੋ ਆਹ ਜਗ੍ਹਾ 'ਤੇ ਹੈ ਨਾ ਇੱਕ ਛੋਟੇ ਛੋਟੇ ਜਿਹੇ ਟੱਕ ਲਾ ਦਿਆ ਕਰੋ, ਤਾਂ ਕਿ ਨਹੀਂ ਤਾਂ ਦੇਖੋ ਇੱਦਾਂ ਹੀ ਜੁੜੀ ਰਹਿੰਦੀ ਹੈ ਇਹ। ਥੋੜ੍ਹੀ ਜਿਹੀ ਦੂਰੀ 'ਤੇ ਬਸ ਇੱਦਾਂ ਹੀ ਟੱਕ ਲਾ ਦਿਆ ਕਰੋ, ਜਿਹਦੇ ਨਾਲ ਫਿਟਿੰਗ ਆ ਜਿਹੜੀ ਵਧੀਆ ਆਉਂਦੀ ਆ। ਅਤੇ ਇੱਕ ਬਿਲਕੁਲ ਵਿਚਾਲੇ ਇੰਨਾ ਕੁ ਟੱਕ, ਕਿਉਂਕਿ ਇੰਟਰਲੋਕ ਕਰ ਦਿੰਦੇ ਤਾਂ ਇੱਥੋਂ ਖਿੱਚ ਵੀ ਨਹੀਂ ਪੈਂਦੀ ਹੈਗੀ। ਫਿਰ ਇੱਕ ਵਿਚਾਲੇ ਇੱਥੇ ਟੱਕ ਲਾ ਦਿਆ ਕਰੋ, ਇੱਕ ਆਹ ਵਾਲੀ ਨੀਚੇ, ਜਿਹਦੇ ਨਾਲ ਜਿਹੜੀ ਫਿਟਿੰਗ ਆ ਨਾ ਬਹੁਤ ਸੋਹਣੀ ਤਿਆਰ ਹੁੰਦੀ ਆ। ਬਾਕੀ ਜੇ ਤੇ ਫਲੋਈਆਂ ਨਹੀਂ ਪਾਈਆਂ ਹੈਗੀਆਂ, ਵਰਕ ਸੀ ਨਾ ਸਾਰੀ ਇਹ ਤੇ, ਤਾਂ ਕਰਕੇ ਫਲੋਈਆਂ ਨਹੀਂ ਪਾਈਆਂ ਹੈਗੀਆਂ। ਦੋ ਟੱਕਾਂ ਨੇ ਜਿਹਦੇ ਨਾਲ ਫਿਟਿੰਗ ਆਪਣੀ ਵਧੀਆ ਆਉਂਦੀ ਹੈ। ਜੇ ਆਪਾਂ ਨਾ ਲਾਈਏ ਹਨਾ ਤਾਂ ਫਿਰ ਖਿੱਚ ਜਿਹੀ ਪੈਣ ਲੱਗ ਜਾਂਦੀ ਹੈ ਆਪਣੀ ਫਿਟਿੰਗ ਵਾਲੀ ਤੋਂ ਜਗ੍ਹਾ ਤੋਂ। ਲਓ ਜੀ, ਸੂਟ ਹੋ ਗਿਆ ਆਪਣਾ ਪ੍ਰੈਸ। ਪ੍ਰੈਸ ਕਰਕੇ ਆਪਾਂ ਨੂੰ ਰੱਖਤਾ, ਜਦੋਂ ਮਰਜ਼ੀ ਆਪਣਾ ਆ ਕੇ ਲੈ ਜਾਣ। ਤੇ ਹੁਣ ਆਪਣੇ ਸੂਟ ਰਹਿੰਦੇ ਹੈਗੇ, ਇੰਟਰਲੋਕ ਆਪਾਂ ਸ਼ਰਟ ਕਰਤੀ, ਕਿੱਦੇ ਦੇ ਪਏ ਸੀ, ਇਹਨਾਂ ਨੂੰ ਟਾਈਮ ਨਹੀਂ ਲੱਗਿਆ ਹੈਗਾ ਕਰਨ ਨੂੰ। ਕੁਝ ਰਹਿੰਦਾ ਹੁੰਦਾ ਉਹ ਕਹਿ ਗਈ ਵੀ ਕੋਈ ਗੱਲ ਨਹੀਂ, ਜਦੋਂ ਮਰਜ਼ੀ ਕਰ ਦਿਓ, ਫਿਰ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਢਿੱਲੇ ਹੋ ਜਾਂਦੇ ਆ। ਆਹ ਸੂਟ ਦਾ ਨਾ ਉਹਨਾਂ ਨੇ ਆਪ ਸਿਲਾਈ ਕਰੀ, ਬਿਲਕੁਲ ਵੀ ਨਹੀਂ ਸਫਾਈ ਨਾਲ ਕੀਤਾ ਹੋਇਆ, ਕੱਟ ਕੱਟ ਕੇ ਕਰਿਆ ਸਾਰਾ। ਬਸ ਹੋ ਗਈ ਇੰਟਰਲੋਕ, ਸਲਵਾਰਾਂ ਰਹਿ ਗਈਆਂ ਇਹਨਾਂ ਦੀਆਂ, ਆਪਾਂ ਕਰਾਂਗੇ। ਥੋੜ੍ਹੇ ਜਿਹੇ ਕੱਪੜੇ ਰਹਿੰਦੇ ਆ ਮੇਰੇ ਮਸ਼ੀਨ 'ਚ, ਉਹ ਕੱਢ ਕੇ ਆਉਣੇ ਆ। ਕਿਤੇ ਉਹ ਦੇਖੀ ਆਹ ਫੋਨ ਰਹਿ ਗਈਆਂ ਸਲਵਾਰਾਂ ਇਹਨਾਂ ਦੀਆਂ ਉਹ ਕਰਨ ਵਾਲੀਆਂ। ਹਾਂਜੀ, ਜਿਹੜਾ ਸੂਟ ਇੱਥੇ ਆਪਾਂ ਨੇ ਦੇਣਾ ਸੀਗਾ, ਯਾਨੀ ਕਿ ਉਹ ਆਪਾਂ ਨੇ ਪ੍ਰੈਸ ਵਗੈਰਾ ਕਰਕੇ ਤਿਆਰ ਕਰਕੇ ਰੱਖਤਾ ਸੀਗਾ। ਇੱਥੇ ਜਿਹੜੇ ਆਪਣੇ ਇੰਟਰਲੋਕ ਵਾਲੇ ਕੱਪੜੇ ਰਹਿੰਦੇ ਸੀ, ਮੈਂ ਉਹਨਾਂ ਨੂੰ ਲੱਗ ਗਈ ਸੀ ਇੰਟਰਲੋਕ ਕਰਨ। ਸ਼ਰਟਾਂ ਮੈਂ ਪਹਿਲਾਂ ਕਰਤੀਆਂ ਸੀਗੀਆਂ ਅਤੇ ਬਾਕੀ ਇਕੱਲੀਆਂ ਸਲਵਾਰਾਂ ਸੀ, ਸਿਲਾਈ ਉਹਨਾਂ ਨੇ ਆਪ ਕਰੀ ਸੀਗੇ। ਅਤੇ ਪਰ ਜਿਹੜੀ ਸਲਵਾਰ ਸੀ ਨਾ, ਜਿਹੜੇ ਵਲ ਸੀ ਬਹੁਤ ਜ਼ਿਆਦਾ ਮੋਟੇ ਪਾਏ ਹੋਏ ਸੀ, ਉੱਥੋਂ ਬਿਲਕੁਲ ਵੀ ਇੰਟਰਲੋਕ ਨਹੀਂ ਹੋਇਆ। ਦੇਖੋ, ਮੈਂ ਉੱਥੇ ਇੱਥੇ ਹੀ ਦੇਖ ਰਹੀ ਹਾਂ ਨਾ ਵੀ ਕਿਵੇਂ ਕਰਾਂ ਇਹਨੂੰ, ਪਰ ਨਹੀਂ ਹੋ ਰਹੇ, ਕਿਉਂਕਿ ਕੱਪੜੇ ਹੈ ਨਾ ਬਾਹਲਾ ਜ਼ਿਆਦਾ ਮੋਟਾ ਮੋਟਾ ਦਿੱਤਾ ਪਿਆ ਵਿੱਚ, ਉੱਥੇ ਇੰਟਰਲੋਕ ਨਹੀਂ ਹੋਈ ਹੈਗੀ। ਥੋੜ੍ਹੇ ਹੈ ਨਾ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ, ਜਦੋਂ ਆਪਾਂ ਵਲ ਪਾਉਂਦੇ ਹਾਂ ਤਾਂ ਥੋੜ੍ਹੇ ਜਿਹੇ ਦੂਰੋਂ ਚੱਕ ਕੇ ਪਾਓ, ਤਾਂ ਫਿਰ ਹੈ ਨਾ ਜਿਹੜੀ ਇੰਟਰਲੋਕ ਵਾਲੀ ਮਸ਼ੀਨ ਆ ਉਹ ਨਹੀਂ ਚੱਲਦੀ। ਹਾਂਜੀ, ਇੱਥੇ ਬਸ ਜਿੰਨੇ ਕੁ ਹੋਏ ਸੀ ਇੰਟਰਲੋਕ ਆਪਾਂ ਨੇ ਕਰਤੇ ਸੀਗੇ।
ਮੰਮੀ, ਕਿਹੜਾ ਧਨੀਆ ਵਾ?
ਕੁਛ ਜ਼ਿਆਦਾ ਨਹੀਂ ਮੂੰਹ ਵੀ ਲਾਵ ਜਨੂਰ।
ਜਿਹੜਾ ਕਾਲਾ ਕਾਲਾ ਕੌਣ ਤੋੜਨਾ?
ਆ ਬੱਟੇ, ਮੇਰੀ ਭੈਣ ਆ ਗਈ, ਮੇਰੀ ਭੈਣ ਆ ਗਈ।
ਸਹੀ ਗੱਲ ਆ। ਮੰਮੀ, ਜਿਹੜੇ ਆਹ ਤੁਹਾਨੂੰ ਕਰਦੀ ਆ ਫਿਰ ਟਿੱਡੀ।
ਤੂੰ ਜਾ ਬੈਗ ਬੂਗ ਰੱਖ ਦੇ ਆਪਦਾ।
ਤੇਰਾ ਮੂਡ ਕਿਵੇਂ ਅੱਜ ਖੁਸ਼ ਖੁਸ਼ ਜਿਹਾ? ਨੰਬਰ ਵਧੀਆ ਆ? ਹੋਰ?
ਦੇਖ ਰਹੀ ਆ।
ਔਰ ਕੋਈ ਬਾਤ?
ਦੀਦੀ,
ਕਿੱਥੇ?
ਦੀਦੀ, ਖੇਡਣ ਜਾਵਾਂਗੇ।
ਖੇਡਣ ਕਿੱਥੇ ਆਉਂਦੇ ਹੁੰਦੇ? ਗਰਾਊਂਡ 'ਚ।
ਦੀਦੀ, ਇੱਕ ਨਿੱਕੀ ਜਿਹੀ ਟੋਕਰੀ ਵਾਲੇ ਟੋਕਰੀ।
ਬਹੁਤ ਆ ਟੋਕਰੀ ਦਾ ਹੀ ਵਾਧੂ ਆ। ਸਾਗ ਕਰਨ ਵਾਸਤੇ ਨੂੰ ਮੈਂ ਤਾਂ ਵਿੱਚ ਹੀ ਜਾਣਾ ਤੋੜ ਤੋੜ ਕਰਨੀ।
ਕੰਮ ਕਰਾਈਏ।
ਹਾਂ, ਕੰਮ ਕਰਾਈ ਜਾਂਦੀ।
ਵਿੱਚ ਪਾ ਮੰਮੀ ਨੂੰ।
ਲਓ ਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ। ਸਾਗ ਵਗੈਰਾ ਤੋੜ ਕੇ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਮੈਂ ਰੱਖਤਾ ਸੀਗਾ ਬਣਨਾ। ਮੇਰੇ ਕੋਲ ਉੱਧਰ ਆ ਗਈ ਜੀ ਸ਼ੋਪ 'ਤੇ ਕਸਟਮਰ, ਨਾ ਤਾਂ ਮੇਰੇ ਤੋਂ ਕੋਈ ਉਸ ਤੋਂ ਬਾਅਦ ਵੀਡੀਓ ਸ਼ੂਟ ਹੋਈ ਅਤੇ ਫੋਨ ਆ ਗਿਆ ਸੀ ਉਹਨਾਂ ਦਾ, ਕਹਿੰਦੇ ਸੀ ਇੰਨੇ ਟਾਈਮ ਤੱਕ ਆਵਾਂਗੇ। ਮੈਨੂੰ ਇੰਨਾ ਸੀਗਾ, ਮੈਂ ਕਿਹਾ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਹੈਗਾ ਸਾਗ ਆ ਜਿਹੜਾ ਬਣਨਾ ਰੱਖਦੀ ਨਹੀਂ, ਫਿਰ ਕਿਤੇ ਤੋੜਿਆ ਹੋਇਆ ਨਾ ਇੱਦਾਂ ਹੀ ਨਾ ਰਹਿ ਜਾਵੇ। ਅਤੇ ਹਾਂਜੀ, ਬਸ ਜਦੋਂ ਨੂੰ ਆਏ ਮੈਂ ਸਾਗ ਵਗੈਰਾ ਰੱਖਤਾ ਸੀਗਾ ਬਣਨਾ, ਬਸ ਵਿੱਚ ਦੇਖ ਕੇ ਅੱਗ ਵਗੈਰਾ ਚਲਾ ਗਈ, ਲਸਣ ਵਗੈਰਾ ਵਿੱਚ ਦੀ ਮੈਨੂੰ ਟਾਈਮ ਲੱਗਿਆ ਤਾਂ ਮੈਂ ਪਾ ਤਾ ਸੀਗਾ, ਯਾਨੀ ਕਿ ਉਸ ਤੋਂ ਬਾਅਦ ਅਤੇ ਲਸਣ ਵਗੈਰਾ ਪਾਪਾ ਜੀ ਨੇ ਛਿੱਲਤਾ ਸੀਗਾ। ਅਤੇ ਹਾਂਜੀ, ਬਸ ਇੱਥੇ ਸਾਗ ਆਪਾਂ ਨੇ ਘੋਟਤਾ, ਸਾਗ ਆਪਣਾ ਬਣ ਕੇ ਹੋ ਗਿਆ ਜੀ ਤਿਆਰ ਹੈ। ਤਾਂ ਬਸ ਇੱਕ ਸਾਗ ਬਣਾ ਲਿਆ, ਨਹੀਂ ਤਾਂ ਮੈਨੂੰ ਉਮੀਦ ਨਹੀਂ ਹੈਗੀ ਸੀ ਮੈਂ ਸਾਗ ਬਣਾ ਲਊ। ਜਦੋਂ ਉਹਨਾਂ ਦਾ ਫੋਨ ਆਇਆ, ਮੈਂ ਕਿਤੇ ਮੈਨੂੰ ਅੱਧ ਵਿਚਾਲੇ ਨਾ ਛੱਡਣਾ ਪੈ ਜਾਵੇ ਹੈ ਨਾ, ਫਿਰ ਕਸਟਮਰ ਨੂੰ ਵੀ ਟਾਈਮ ਹੈ ਨਾ, ਟਾਈਮ ਆ ਜਿਹੜਾ ਦੇਣਾ ਪੈਂਦਾ ਗਾ। ਹਾਂਜੀ, ਬਸ ਇੱਥੇ ਸਾਗ ਆਪਣਾ ਬਣ ਗਿਆ ਸੀਗਾ। ਬਸ ਉਸ ਤੋਂ ਬਾਅਦ ਮੈਂ ਆਟਾ ਵਗੈਰਾ ਗੁੰਨੂਗੀ। ਇੱਥੇ Noor ਲੱਗੀ ਹੋਈ ਸੀ ਮੇਰੇ ਨਾਲ ਅਤੇ ਉਹ ਵਿੱਚ ਦੀ ਲੱਗੀ ਹੋਈ ਸੀ, ਕਹਿੰਦੀ ਮੈਂ ਸਾਗ ਆ ਜਿਹੜਾ ਮੈਂ ਘੋਟੂੰਗੀ। ਅਤੇ ਹਾਂਜੀ, ਇਹ ਹੈਗੀ ਆ ਨੈਕਸਟ ਮਾਰਨਿੰਗ, ਯਾਨੀ ਕਿ ਹੋ ਗਏ ਇੱਥੇ ਤਾਂ 11:30 ਦਾ ਜਿਹੜਾ ਟਾਈਮ ਹੋ ਗਿਆ।
ਮੈਂ ਆ ਗਈ ਸੀ ਇੱਧਰ 10 ਕੁ ਵਜੇ ਨਾਲ ਸ਼ੋਪ 'ਚ ਆ ਗਈ ਸੀ। ਇਹਨਾਂ ਤੋਂ ਪਹਿਲਾਂ ਮੈਂ ਇੱਕ ਹੋਰ ਕਸਟਮਰ ਅਟੈਂਡ ਕੀਤੇ ਸੀ, ਉਹਨਾਂ ਦਾ ਮੈਂ ਕੋਈ ਵੀ ਵੀਡੀਓ ਵਗੈਰਾ ਨਹੀਂ ਸ਼ੂਟ ਕੀਤੀ ਹੈਗੀ। ਅਤੇ ਹਾਂਜੀ, ਇੱਥੇ ਇਹਨਾਂ ਦਾ ਸੀਗਾ ਫੇਸ਼ੀਅਲ ਵਗੈਰਾ ਸੀਗਾ, ਬਾਕੀ ਵੈਕਸ ਵਗੈਰਾ ਸੀਗੀ। ਜਿਹੜੇ ਪਹਿਲਾਂ ਗਏ ਸੀ ਯਾਨੀ ਉਹਨਾਂ ਦੀ ਵੀ ਵੈਕਸ ਸੀਗੀ ਅਤੇ ਨਾਲੇ ਉਹਨਾਂ ਦਾ ਸੀਗਾ ਫੇਸ਼ੀਅਲ ਅਤੇ ਇੱਕ ਦੀ ਹੈਗੀ ਸੀ ਥਰੈਡਿੰਗ। ਬਸ ਇਹਨਾਂ ਦਾ ਜਿਹੜਾ ਹੈਗਾ ਫੇਸ਼ੀਅਲ ਹੋ ਗਿਆ ਸੀਗਾ ਪੂਰਾ। ਪੈਕ ਵਗੈਰਾ ਬਸ ਇੱਥੇ ਮੈਂ ਲਗਾ ਤਾ, ਜਿਹੜਾ ਕਿਤੇ ਮਾੜਾ ਮੋਟਾ ਜਿਹਾ ਰਹਿ ਗਿਆ ਸੀ, ਬਸ ਮੈਂ ਉਹ ਦੇਖ ਕੇ ਕਰ ਰਹੀ ਸੀਗੀ। ਅਤੇ ਚਲੋ ਹੁਣ ਮੈਂ ਨਾ ਜਿਹੜੀ ਹੈਗੀ ਆਪਣੀ ਸ਼ੋਪ ਦੀ ਵੀ ਥੋੜ੍ਹੀ ਮੋਟੀ ਵੀਡੀਓ ਤੁਹਾਡੇ ਨਾਲ ਸ਼ੂਟ ਕਰਦੀ ਹਾਂ, ਪਰ ਮੈਂ ਓਨਾ ਕੰਮ ਨਹੀਂ ਹੈ ਨਾ ਤੁਹਾਡੇ ਨਾਲ ਸ਼ੇਅਰ ਕਰ ਸਕਦੀ, ਕਿਉਂਕਿ ਹਰ ਇੱਕ ਜਿਹੜਾ ਹੈਗਾ ਕੈਮਰੇ ਦੇ ਅੱਗੇ ਆਉਣ ਲਈ ਹੈ ਨਾ ਨਹੀਂ ਰੈਡੀ ਹੁੰਦਾ ਹੈ ਨਾ। ਜੇ ਉਹ ਐਨ ਕਿ ਪੁੱਛ ਲੈਂਦੇ ਆਪਾਂ ਹੈ ਨਾ, ਜੇਕਰ ਅਗਲਾ ਕਹਿ ਤਾਂ ਆਪਾਂ ਥੋੜ੍ਹੀ ਜਿਹੀ ਉਹਨਾਂ ਦੀ ਵੀਡੀਓ ਆਪਾਂ ਬਣਾ ਲੈਂਦੇ ਹਾਂ। ਅਤੇ ਹਾਂਜੀ, ਇੱਥੇ ਹੈਗੀ ਸੀ ਇਹਨਾਂ ਦੀ ਵੈਕਸ, ਪਰ ਇਹਨਾਂ ਦੇ ਜਿਹੜੇ ਹੇਅਰ ਸੀਗੇ ਨਾ, ਉਹਨਾਂ ਦੀ ਜਿਹੜੀ ਗਰੋਥ ਸੀਗੀ ਉਹ ਸਾਈਡ ਜਿਹੀ ਨੂੰ ਸੀਗੀ, ਯਾਨੀ ਕਿ ਨਾ ਸਿੱਧੀ ਨਹੀਂ ਸੀਗੀ ਗਰੋਥ, ਸਾਈਡ ਨੂੰ ਜਾਂਦੀ ਸੀ। ਅਤੇ ਬਸ ਮੈਂ ਇੱਥੇ ਦੇਖ ਦੇਖ ਕੇ ਕਰ ਰਹੀ ਸੀ ਵੀ ਕਿੱਧਰ ਨੂੰ ਸਟੈਪ ਆ ਜਿਹੜੀ ਜਾਊਗੀ ਵਿੱਚ ਦੀ, ਤਾਂ ਮੈਂ ਟੇਢੀਆਂ ਜਿਹੜੀਆਂ ਹੈਗੀਆਂ ਨੇ ਸਟੈਪਾਂ ਲਗਾ ਕੇ ਉੱਪਰਲੀ ਸਾਈਡ ਨੂੰ ਵੀ ਜਾ ਰਹੇ ਸੀ ਕੋਈ ਹੇਅਰ, ਕੋਈ ਇਹਨਾਂ ਦਾ ਸਾਈਡ ਨੂੰ ਜਾ ਰਿਹਾ ਸੀਗਾ। ਅਤੇ ਹਾਂਜੀ, ਜਿਹੜੇ ਬਾਹਾਂ 'ਤੇ ਹੇਅਰ ਦੀ ਗਰੋਥ ਸੀ ਉਹਨਾਂ ਦੇ ਨੋਰਮਲ ਸੀ, ਨਾ ਤਾਂ ਜ਼ਿਆਦਾ ਸੀ ਨਾ ਹੀ ਘੱਟ ਸੀਗੀ, ਪਰ ਜਿਹੜੇ ਡਾਇਰੈਕਸ਼ਨ ਹੈ ਨਾ ਇੱਧਰ ਉੱਧਰ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਇਹਨਾਂ ਦੇ ਲੱਗ ਗਿਆ ਸੀਗਾ ਜ਼ਿਆਦਾ, ਕਿਉਂਕਿ ਜਦੋਂ ਬਾਹਾਂ ਦੇ ਜਿਹੜੇ ਹੇਅਰ ਨੇ ਉਹ ਇੱਕ ਸਾਈਡ ਨੂੰ ਹੋਣ ਉਹਨਾਂ ਦੀ ਗਰੋਥ, ਤਾਂ ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈ ਨਾ, ਪਰ ਜਦੋਂ ਇੱਧਰ ਉੱਧਰ ਹੋਣ ਤਾਂ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ। ਅਤੇ ਹਾਂਜੀ, ਆਪਾਂ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਹੀਂ ਕੀਤਾ ਤਾਂ। ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ।